ਵਿਦੇਸ਼ਾਂ ਦੀ ਧਰਤੀ ਤੇ ਵੀ ਬਹੁਤ ਸਾਰੇ ਪੰਜਾਬੀ ਨੌਜਵਾਨ ਸਫਲਤਾ ਦੀਆਂ ਕਹਾਣੀਆਂ ਲਿਖ ਚੁੱਕੇ ਹਨ। ਅਜਿਹੀ ਹੀ ਪੰਜਾਬੀ ਧੀ ਆਸਟ੍ਰੇਲੀਆ ਦੀ ਧਰਤੀ ਤੇ ਜਾ ਕੇ ਆਪਣੀ ਕਾਬਲੀਅਤ ਦੀ ਬਦੌਲਤ ਆਸਟ੍ਰੇਲੀਅਨ ਆਰਮੀ ਵਿੱਚ ਲੈਫਟੀਨੈਂਟ ਦੇ ਅਹੁਦੇ ਤੇ ਜਾ ਪਹੁੰਚੀ ਹੈ। ਗੁਰਦਾਸਪੁਰ ਦੇ ਨਜ਼ਦੀਕੀ ਨਵਾਂ ਪਿੰਡ ਬਹਾਦੁਰ ਦੀ ਰਹਿਣ ਵਾਲੀ ਗੁਰਪ੍ਰੀਤ ਆਪਣੇ ਤਾਇਆ ਜੀ ਕੋਲ ਦੋ ਹਜ਼ਾਰ ਚੌਦਾਂ ਵਿੱਚ ਸੈਨਿਕ ਸਕੂਲ ਗੁਰਦਾਸਪੁਰ ਵਿੱਚ ਬਾਰ੍ਹਵੀਂ ਕਰਨ ਤੋਂ ਬਾਅਦ ਆਸਟ੍ਰੇਲੀਆ ਚਲੀ ਗਈ ਸੀ। ਉੱਥੇ ਉਹਨੇ ਅਕਾਊਂਟਸ ਵਿੱਚ ਗ੍ਰੈਜੂਏਸ਼ਨ ਕੀਤੀ, ਪਰ ਫੌਜੀ ਪਿਤਾ ਦੀ ਧੀ ਹੋਣ ਕਾਰਨ ਉਸ ਦਾ ਸੁਪਨਾ ਫੌਜ ਵਿੱਚ ਜਾਣ ਦਾ ਸੀ। ਗ੍ਰੈਜੂਏਸ਼ਨ ਕਰਨ ਤੋਂ ਬਾਅਦ ਉਹ ਆਸਟ੍ਰੇਲੀਅਨ ਆਰਮੀ ਵਿੱਚ ਕਲਰਕ ਦੇ ਤੌਰ ਤੇ ਭਰਤੀ ਹੋਈ ਹਾਹਾ ਤੇ ਆਪਣੀ ਕਾਬਲੀਅਤ ਦੇ ਬਦੌਲਤ ਚਾਰਾਂ ਸਾਲਾਂ ਵਿੱਚ ਹੀ ਟੈਸਟ ਪਾਸ ਕਰਦੀ ਹੋਈ ਲੈਫਟੀਨੈਂਟ ਬਣ ਗਈ ਹੈ। ਉਸ ਦੀ ਇਸ ਸਫਲਤਾ ਤੇ ਪਿੰਡ ਵਿੱਚ ਰਹਿਣ ਵਾਲੇ ਉਸ ਦੇ ਪਰਿਵਾਰ ਸਮੇਤ ਪੂਰੇ ਪਿੰਡ ਨੂੰ ਮਾਣ ਮਹਿਸੂਸ ਹੋ ਰਿਹਾ ਹੈ ਤੇ ਸਰਪੰਚ ਸਮੇਤ ਪੂਰੀ ਪੰਚਾਇਤ ਅਤੇ ਪਿੰਡ ਦੇ ਲੋਕ ਉਸ ਦੇ ਪਰਿਵਾਰ ਨੂੰ ਵਧਾਈਆਂ ਦੇਣ ਆ ਰਹੇ ਹਨ। ਉੱਥੇ ਹੀ ਪਿੰਡ ਦੇ ਪੰਚ ਅਤੇ ਨੌਜਵਾਨ ਸੱਭਿਆਚਾਰਕ ਕਲੱਬ ਵੱਲੋਂ ਪਿੰਡ ਆਉਣ ਤੇ ਇਸ ਹੋਣਹਾਰ ਪੰਜਾਬੀ ਧੀ ਗੁਰਪ੍ਰੀਤ ਨੂੰ ਸਨਮਾਨਿਤ ਕਰਨ ਦੀ ਘੋਸ਼ਣਾ ਵੀ ਕੀਤੀ ਗਈ ਹੈ।
ਨਾ ਤੁਹਾਡਾ?
ਮੇਰਾ ਨਾਂ ਹਰਜਿੰਦਰ ਕੌਰ ਜੇ।
ਤੁਹਾਡੇ ਕਿੰਨੇ ਬੱਚੇ ਆ?
ਮੇਰੇ ਬੱਚੇ ਭਾਜੀ, ਮੇਰੇ ਦੋ ਵਿਆਹ ਜੇ।
ਹਾਂ।
ਪਹਿਲੀਆਂ ਬੇਟੀਆਂ ਮੇਰੀਆਂ ਦੋ ਪਹਿਲੇ ਵਿਆਹ ਚ ਨੇ, ਦੋ ਇਹ ਇਕੱਲਾ ਹੀ ਇੱਕੋ ਹੀ।
ਹਾਂ। ਕੀ ਨਾਂ ਸੀ ਇਹਦਾ?
ਇਹਦਾ ਨਾਂ ਸਵਰਨ ਸਿੰਘ ਸੀ ਪੱਕਾ ਤੇ ਦਾ ਜੀਵਨ ਫੌਜੀ ਕਹਿੰਦੇ, ਫੌਜ 'ਚ ਰਹਿ ਕੇ ਆਇਆ।
ਕਿੰਨਾ ਚਿਰ ਫੌਜ 'ਚ ਰਹਿ ਕੇ ਆਇਆ?
ਫੌਜ 'ਚ ਸੱਤ ਸਾਲ ਨੌਕਰੀ ਕੀਤੀ ਹੈ ਨਾ।
ਕਿੱਥੇ ਕਿੱਥੇ ਕੀਤੀ ਨੌਕਰੀ ਇਹਨੇ?
ਦੋ ਸਾਲ ਤੇ ਕੀਤੀ ਹੈ ਸ੍ਰੀਨਗਰ, ਦੋ ਸਾਲ ਲੇਹ 'ਚ ਕੀਤੀ ਹੈ ਨਾ, ਤੇ ਇੱਕ ਸਾਲ ਹੁਣ ਜੰਮੂ ਗਿਆ ਸੀ।
ਹਾਂ। ਹਾਂ। ਕਿੰਨਾ ਚਿਰ ਪਹਿਲਾਂ?
ਵੇਖੋ ਸਾਲ ਕੁ ਹੋ ਗਿਆ ਜੰਮੂ ਗਏ ਨੂੰ, ਸਾਲ ਡੇਢ ਸਾਲ ਹੋ ਗਿਆ ਗਏ ਨੂੰ।
ਅੱਛਾ।
ਉਹ ਤਾਂ ਦੋ ਹਜ਼ਾਰ ਅਠਾਰਾਂ 'ਚ ਭਰਤੀ ਹੋਇਆ ਤੇ ਹੁਣ ਆ ਨੌ ਮਹੀਨੇ ਹੋ ਗਏ ਨੇ ਬਾਹਰ ਗਏ ਨੂੰ ਕੰਜਰ ਨੂੰ।
ਅੱਛਾ। ਹਾਂ। ਹੂੰ।
ਹਾਂਜੀ।
ਇਹ ਜਿਹੜਾ ਹੁਣ ਜੀਵਨ ਫੌਜੀ, ਫੌਜੀ ਇਸ ਕਰਕੇ ਕਿਹਾ ਜਾਂਦਾ ਇਹਨੂੰ, ਫੌਜੀ ਕਿੰਨਾ ਪੜ੍ਹਾਇਆ ਸੀ ਇਹਨੂੰ?
ਹਾਂਜੀ, ਫਿਰ ਫੌਜ 'ਚ ਹੀ, ਫੌਜ 'ਚ। ਹਾਂਜੀ, ਮੈਂ ਪਲੱਸ ਟੂ ਕਰਾਈ ਸੀ, ਪਲੱਸ ਟੂ ਦੇ ਪੇਪਰ ਨਹੀਂ ਸੀ ਦਿੱਤੇ ਜਦੋਂ ਭਰਤੀ ਹੋ ਗਿਆ।
ਤੇ ਕੀ ਸੋਚ ਕੇ ਇਹਨੂੰ ਫੌਜੀ ਬਣਾਇਆ ਸੀ?
ਪਰ ਮੈਂ ਸੋਚਿਆ ਸੀ ਮੇਰੇ ਘਰ ਦੀ ਗਰੀਬੀ ਮੁੜ ਜੇ, ਮੇਰੇ ਘਰ ਦੀ ਗਰੀਬੀ ਬੜੀ ਸੀ, ਬੜੇ ਮਾੜੇ ਹਾਲਤ ਸੀ।
ਹੂੰ।
ਮੈਂ ਕਿਹਾ ਬੇਟਾ ਭਰਤੀ ਹੋ ਤੇ ਮੇਰੇ ਘਰ ਦੀ ਗਰੀਬੀ ਮੋੜ।
ਹੂੰ।
ਪਰ ਮੈਂ ਪੜ੍ਹਾ ਲਈ ਦਾ, ਜਦੋਂ ਪਿਓ ਮਰਿਆ ਸੀ, ਛੋਟਾ ਜਿਹਾ ਸੀ, ਦਸ ਪੰਜਵੀਂ 'ਚ ਪੜ੍ਹਦਾ ਸੀ, ਤੇ ਉਸ ਤੋਂ ਬਾਅਦ ਇਹਨੂੰ ਮੈਂ ਪੜ੍ਹਾ ਲਿਖਾ ਕੇ ਭਰਤੀ ਕਰਾਇਆ।
ਹੂੰ। ਹੂੰ।
ਪਹਿਲੀ ਭਰਤੀ ਮੇਰਾ ਪੁੱਤ ਹੋ ਗਿਆ ਤੇ ਮੇਰੇ ਪੁੱਤ ਨੇ ਬਹੁਤ ਸੋਹਣੀ ਨੌਕਰੀ ਕੀਤੀ ਹੈ ਸੱਤ ਸਾਲ।
ਹੂੰ। ਹੂੰ।
ਪਰ ਹੁਣ ਮੈਨੂੰ ਨਹੀਂ ਸਮਝ ਲੱਗੀ ਵੀ ਹੁਣ ਕੀ ਭਾਣਾ ਬਣਿਆ ਪੁੱਤ ਤੇ।
ਫੌਜ 'ਚੋਂ ਫਿਰ ਰਿਟਾਇਰਮੈਂਟ ਹੋ ਗਿਆ?
ਨਹੀਂ ਜੀ, ਭੰਗੌੜਾ ਹੋ ਗਿਆ, ਛੁੱਟੀ ਆਇਆ ਮੁੜ ਕੇ।
ਭਗੌੜਾ ਹੋ ਗਿਆ।
ਮੈਨੂੰ ਪਤਾ ਹੀ ਨਹੀਂ, ਛੁੱਟੀ ਆਏ ਦਾ ਵੀ ਨਹੀਂ ਪਤਾ ਮੈਨੂੰ।
ਹਾਂ।
ਮੈਨੂੰ ਉਦੋਂ ਪਤਾ ਲੱਗਾ ਭਾਜੀ ਜਦੋਂ ਬਾਹਰ ਚਲਿਆ ਗਿਆ।
ਕਿੰਨਾ ਕਿ- ਕਿੰਨਾ ਚਿਰ ਪਹਿਲਾਂ ਛੁੱਟੀ ਆਇਆ ਸੀ?
ਛੁੱਟੀ ਪਹਿਲਾਂ ਨੌਵੇਂ ਮਹੀਨੇ 'ਚ ਗਿਆ ਆ, ਪਿਛਲੇ ਨੌਵੇਂ ਮਹੀਨੇ ਦੇ ਵਿੱਚ।
ਕਿਹੜੇ ਨੌ ਮਹੀਨੇ 'ਚ?
ਇੱਕ ਤੇ ਆਹ ਨੌਵਾਂ ਮਹੀਨਾ ਨਿਕਲਿਆ, ਇੱਕ ਉਸ ਤੋਂ ਪਿਛਲਾ ਜਿਹੜਾ ਨੌਵਾਂ ਮਹੀਨਾ ਆਉਂਦਾ ਹੈ, ਉਹ 'ਚ ਛੁੱਟੀ ਆਇਆ।
ਹਾਂ। ਅੱਛਾ, ਉਹ 'ਚ ਛੁੱਟੀ ਆਇਆ। ਕਿੰਨਾ ਚਿਰ ਘਰ ਰਿਹਾ?
ਦੋ ਮਹੀਨੇ ਛੁੱਟੀ ਕੱਟ ਕੇ ਗਿਆ।
ਅੱਛਾ।
ਹਾਂ, ਫਿਰ ਕੋਈ ਗੱਲਬਾਤ ਨਹੀਂ, ਸਾਨੂੰ ਪਤਾ ਹੀ ਨਹੀਂ ਇਹਨਾਂ ਗੱਲਾਂ ਦਾ।
ਹੂੰ।
ਤੇ ਬਾਹਰ ਕਦੋਂ ਗਿਆ?
ਬਾਹਰ ਮੇਰੇ ਖਿਆਲ ਅੱਠ ਨੌ ਮਹੀਨੇ ਹੋ ਗਏ ਨੇ ਬਾਹਰ ਗਏ ਨੂੰ।
ਕੀ ਕਹਿ ਕੇ ਗਿਆ ਸੀ ਤੁਹਾਨੂੰ?
ਮੈਨੂੰ ਕੁਛ ਨਹੀਂ ਕਿਹਾ ਭਾਜੀ, ਮੈਨੂੰ ਦੱਸਿਆ ਹੀ ਕੱਖ ਨਹੀਂ।
ਹੂੰ। ਤੁਹਾਨੂੰ ਕਿੱਦਾਂ ਪਤਾ ਲੱਗਾ ਬਾਹਰ ਚਲ ਗਿਆ?
ਮੈਨੂੰ ਉਦੋਂ ਜਦੋਂ ਇਹਨੇ ਫੋਟੋ ਲੀਕ ਕੀਤੀ ਹੈ ਨਾ, ਉਦੋਂ ਮੈਨੂੰ ਪਤਾ ਲੱਗਾ ਆ।
ਹਾਂ। ਇਹ ਇਸ ਇਹਨਾਂ ਕੰਮਾਂ 'ਚ ਕਿੱਦਾਂ ਪਿਆ ਹੁਣ ਜਿਹੜਾ ਕੱਲ ਥਾਣੇ ਦੇ ਵਿੱਚ ਬੰਬ ਸੁੱਟਿਆ?
ਭਾਜੀ ਮੈਨੂੰ ਇਹ ਵੀ ਨਹੀਂ ਜੇ ਪਤਾ, ਇਹਦੀ ਅੰਮ੍ਰਿਤਪਾਲ ਨਾਲ ਕਿਤੇ ਫੋਟੋ ਲੱਥੀ, ਮੈਨੂੰ ਨਹੀਂ ਪਤਾ ਅੰਮ੍ਰਿਤਪਾਲ ਕੌਣ ਆ ਕੌਣ ਨਹੀਂ।
ਹਾਂ। ਹਾਂ।
ਉਹਦੇ ਤੋਂ ਸਾਡੇ ਘਰ ਇੱਕ ਦੋ ਵਾਰੀ ਪੁਲਿਸ ਆਈ ਆ, ਉਹਨਾਂ ਨੇ ਮੈਨੂੰ ਕੁਛ ਨਹੀਂ ਆਖਿਆ, ਮੈਂ ਬੇਨਜਾਇਜ਼ ਨਹੀਂ ਕਹਿਣਾ ਉਹਨਾਂ ਨੂੰ ਵੀ।
ਹਾਂ। ਹਾਂ।
ਉਹਨਾਂ ਕਹਿਣਾ ਮਾਤਾ ਕਿੱਥੇ ਆ ਜੀਵਨ ਫੌਜੀ? ਮੈਂ ਕਿਹਾ ਉਹ ਤੇ ਬਾਹਰ ਹੈ ਫੌਜ 'ਚ ਆ।
ਹਾਂ।
ਤੇ ਮੁੜ ਕੇ ਉਹ ਚਲੇ ਜਾਂਦੇ ਰਹੇ ਨੇ।
ਹਾਂ।
ਤੇ ਮੁੜ ਕੇ ਹੁਣ ਸਾਨੂੰ ਤੰਗ ਕੀਤਾ ਪੁਲਿਸ ਨੇ, ਹੁਣ ਤੇ ਮੈਨੂੰ ਪੰਜ ਦਿਨ ਥਾਣੇ ਰੱਖਿਆ ਉਹਨਾਂ ਨੇ, ਮਾਲੇ ਵਾਲੀ ਚੌਂਕੀ 'ਚ ਰੱਖਿਆ ਉਹਨਾਂ ਨੇ।
ਅੱਛਾ। ਹਾਂ।
ਮੇਰੀ ਭੈਣ ਦੇ ਕੋਲੋਂ ਚੁੱਕ ਕੇ ਲਿਆਂਦਾ, ਮੈਂ ਭੈਣ ਕੋਲ ਅੱਖਾਂ ਬਣਾਉਣ ਗਈ ਹਾਂ ਤੇ ਮੇਰੀ ਭੈਣ ਨੂੰ ਵੀ ਚੁੱਕ ਲਿਆ, ਮੇਰੇ ਭਣੂਜੇ ਨੂੰ ਵੀ ਚੁੱਕ ਲਿਆ ਇਹਨਾਂ ਨੇ, ਬੇਨਜਾਇਜ਼ ਹੀ ਚੁੱਕ ਲਿਆ।
ਹੂੰ। ਹੂੰ।
ਚਲੋ ਮੈਨੂੰ ਤੇ ਚੁੱਕਣਾ ਸੀ, ਮੇਰੇ ਭਣੂਜੇ ਤੇ ਭੈਣ ਨੂੰ ਤਾਂ ਨਾ ਨਾ ਚੁੱਕਦੇ, ਉਹੋ ਹੀ ਕਮਾਉਂਦੇ ਤੇ ਉਹੋ ਖਾਂਦੇ ਸੀ, ਬੱਚੇ ਉਹਨਾਂ ਦੇ ਰੋਲਣ ਡੇ ਨੇ।
ਹੂੰ। ਹੂੰ। ਹੂੰ।
ਤੇ ਇਸ ਕਰਕੇ ਤੇ ਪਰ ਜਦੋਂ ਇਹਨੂੰ ਲੀਕ ਹੋਈ ਆ ਫੋਟੋ, ਪਹਿਲਾਂ ਮੈਨੂੰ ਕਹਿੰਦਾ ਰਿਹਾ ਮਾਂ ਫੋਟੋ, ਮੈਨੂੰ ਫੋਨ ਆਉਣਾ ਵੀ ਮਾਂ ਮੈਂ ਠੀਕ ਠਾਕ ਹਾਂ, ਕੋਈ ਗੱਲਬਾਤ ਨਹੀਂ, ਮੈਂ ਠੀਕ ਠਾਕ ਆ ਫੌਜ 'ਚ, ਮੇਰਾ ਫਿਕਰ ਨਾ ਕਰੀ, ਫੋਨ ਲੇਟ ਵੀ ਹੋ ਜਾਏਗਾ ਨਾ ਤਾਂ ਤੂੰ ਚਿੰਤਾ ਨਾ ਕਰੀ।
ਹੂੰ।
ਭਾਜੀ ਸੱਤੀ ਅੱਠੀ ਅੱਠੀ ਦਿਨ ਮੈਨੂੰ ਫੋਨ ਆਉਣਾ ਤੇ ਮੈਂ ਆਖਣਾ ਫੌਜ 'ਚ ਆ, ਫੌਜ 'ਚ ਆ, ਫੌਜ 'ਚ ਆ।
ਹੂੰ।
ਤੇ ਮੈਨੂੰ ਉਦੋਂ ਪਤਾ ਲੱਗਾ ਜਦੋਂ ਫੋਟੋ ਇਹਦੀ ਲੀਕ ਹੋਈ, ਕੋਈ ਬਾਹਰ ਦੀ ਹੋਈ ਸੀ,
ਫੋਟੋ ਕਿਹੜੀ ਲੀਕ ਹੋਈ ਸੀ? ਅੱਛਾ।
ਕੋਈ ਬਾਹਰੋਂ ਆਈ ਹੈ ਫੋਟੋ ਵੀ ਮੈਂ ਬਾਹਰ ਦੇ ਦੇਸ਼ ਪਹੁੰਚ ਗਿਆ ਜੇ।
ਅੱਛਾ।
ਹਾਂਜੀ, ਤੇ ਫੇਰ ਮੈਨੂੰ ਲੋਕੀ ਗੁੱਝੇ ਗੁੱਝੇ ਪੁੱਛਣ ਲੱਗੇ ਵੀ ਤੂੰ ਤੇ ਕਹਿੰਦੀ ਆ ਵੀ ਮੁੰਡਾ ਫੌਜ 'ਚ ਆ, ਉਹ ਤੇ ਬਾਹਰ ਚਲਿਆ ਗਿਆ। ਤੇ ਭਾਜੀ ਜਦੋਂ ਮੈਨੂੰ ਪਤਾ ਲੱਗਾ ਬਾਹਰ ਚਲਿਆ ਗਿਆ, ਮੈਂ ਵਿਹੜੇ 'ਚ ਡਿੱਗ ਪਈ ਹਾਂ ਵੀ ਮੇਰਾ ਪੁੱਤ ਨੌਕਰੀ ਕਰਦਾ ਕਿਉਂ ਬਾਹਰ ਚਲਿਆ ਗਿਆ, ਕਿਹੜੀ ਹਨੇਰੀ ਮੱਚ ਗਈ, ਬੰਦੇ ਪਾ ਲਾ ਕੇ ਤਾਂ ਅਸੀਂ ਫੈਸਲਾ ਕਰ ਲੈਂਦੇ, ਕੋਈ ਗੱਲ ਮੁਕਾਉਂਦੇ।
ਹੂੰ। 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 ਹੂੰ।
ਫਿਰ ਭਾਜੀ ਉਸ ਤੋਂ ਬਾਅਦ ਪੁਲਿਸ ਆਉਣੀ ਸ਼ੁਰੂ ਹੋ ਗਈ।
ਕਿਹੜੇ ਕਿਹੜੇ ਪਰਚੇ ਇੱਥੇ?
ਮੈਨੂੰ ਇਹ ਪਰਚਿਆਂ ਦਾ ਨਹੀਂ ਜੇ ਪਤਾ, ਮੈਨੂੰ ਪਰਚੇ ਬੜੇ ਦਿੱਤੇ ਹੈਗੇ, ਝੂਠੇ ਡੇਰੇ ਵਾਲੇ ਕਰੀ ਜਾਂਦੇ ਸੀ।
ਹੂੰ। ਹੂੰ। ਕਦੋਂ ਤੋਂ ਹੋਣੇ ਸ਼ੁਰੂ ਹੋਏ?
ਅੱਜ ਜਦੋਂ ਬਾਹਰ ਗਿਆ ਆ।
ਉਸ ਤੋਂ ਬਾਅਦ ਹੋਣੇ ਸ਼ੁਰੂ।
ਹਾਂਜੀ,
ਕੀ ਤੁਹਾਡੇ ਨਾਲ ਕਦੀ ਗੱਲ ਹੋਈ ਵੀ ਕਿਉਂ, ਜਿਸ ਤਰ੍ਹਾਂ ਕੱਲ੍ਹ ਵਾਲੇ ਬੰਬ ਦੀ ਗੱਲ ਇਹਦੇ ਨਾਲ?
ਨਹੀਂ ਮੇਰੇ ਨਾਲ ਭਾਜੀ ਕੋਈ, ਮੇਰੇ ਕੋਲ ਆਹ ਫੋਨ ਜੇ, ਆਹ ਦੇਖੋ ਆਹ ਫੋਨ ਜੇ ਮੇਰੇ ਕੋਲ।
ਹਾਂ। ਆਉਂਦਾ ਨਹੀਂ ਫੋਨ ਹੁਣ?
ਨਹੀਂ ਮੈਨੂੰ ਨਹੀਂ ਜੀ ਆਉਂਦਾ ਫੋਨ।
ਹੂੰ।
ਮੈਨੂੰ ਕਿਤੇ ਫੋਨ ਆਵੇ ਤੇ ਮੈਂ ਪੁੱਛਾਂ ਤੇ ਸਹੀ ਵੀ ਪੁੱਤ ਤੂੰ ਕਿਉਂ ਮੇਰੀ ਜ਼ਿੰਦਗੀ ਬਰਬਾਦ ਰਿਹਾ ਕਰ, ਨਾ ਕਰ ਮੇਰੀ ਜ਼ਿੰਦਗੀ ਬਰਬਾਦ। ਭਾਜੀ ਮੈਂ ਵਿਧਵਾ ਜਨਾਨੀ ਆ, ਮੇਰੀ ਕੋਈ ਆਹ ਘਰ 'ਚ ਰਹਿਣਾ ਬੜਾ ਔਖਾ। ਆ ਜਨਾਨੀ ਆ ਗਰੀਬਣੀ ਨੂੰ ਮੈਂ ਰੋਟੀ ਪਾਣੀ ਦੇ ਹਟਦੀ ਤੇ ਮੇਰੇ ਲਾਗੇ ਆ ਜਾਂਦੀ ਆ,
ਫਿਰ ਤੁਸੀਂ ਤੁਹਾਨੂੰ ਰੋਟੀ ਪਾਣੀ ਕੌਣ ਦਿੰਦਾ?
ਕੋਈ ਨਹੀਂ ਦਿੰਦਾ, ਮੈਂ ਆਪੇ ਪਕਾਉਂਦੀ ਆ,
ਕਮਾਉਂਦੇ ਕਿਸ ਤਰ੍ਹਾਂ ਦੇ?
ਕੁਛ ਨਹੀਂ ਮੈਂ।
ਕਿੱਦਾਂ ਰੋਟੀ ਪਾਣੀ ਚੱਲਦਾ ਤੁਹਾਡਾ?
ਚਲੋ ਰੋਟੀ ਪਾਣੀ ਤੇ ਮਾੜਾ ਚੰਗਾ ਚੱਲਣਾ ਹੀ ਜ਼ਿਮੀਂਦਾਰਾਂ ਦਾ, ਮਾੜਾ ਮੋਟਾ ਪੈਲੀ ਬੰਨਾ ਹੈਗਾ ਮੇਰਾ, ਹੈਗਾ ਨਾ, ਹੈਗੀ ਹੈ ਦੋ ਕਿੱਲੇ ਪੈਲੀ ਮੇਰੀ।
ਹੈਗਾ ਵਾ। ਕਿੰਨੀ ਕੁ ਪੈਲੀ ਹੈ?
ਹਾਂ ਹਾਂਜੀ, ਠੇਕਾ ਠੋਕਾ ਲੈਣੀ ਆ।
ਹਾਂ, ਉਹ ਤੋਂ ਠੇਕਾ ਠੋਕਾ ਵਾ। ਤੇ
ਹਾਂਜੀ,
ਜੇ ਹੁਣ ਤੁਹਾਡਾ ਪੁੱਤ ਸੁਣਦਾ ਹੋਵੇ ਤਾਂ ਕੀ ਕਹੋਗੇ ਉਹਨੂੰ?
ਕੀ ਆਖਾਂ ਮੇਰਾ ਪੁੱਤ ਸੁਣਦਾ ਹੈ, ਮੈਂ ਤਾਂ ਇਹੋ ਹੀ ਆਖਣਾ ਪੁੱਤ ਮੈਂ ਦਵਾਈ ਖਾ ਕੇ ਮਰ ਜਾਣਾ ਈ, ਪੁੱਤ ਮੇਰੀ ਜ਼ਿੰਦਗੀ ਕੋਈ ਨਹੀਂ ਓ, ਪੁੱਤ ਮੇਰੀ ਜ਼ਿੰਦਗੀ ਕੋਈ ਨਹੀਂ ਓ, ਮੈਂ ਬਿਮਾਰ ਆ, ਮੇਰਾ ਸਰੀਰ ਕੰਬਣ ਡਿਆ,
ਅੱਖ ਤੋਂ ਵੀ ਕਹਿੰਦੇ ਨਹੀਂ ਦੇਣਾ।
ਆਹ ਅੱਖੀਂ ਮੈਨੂੰ ਲੱਭਦਾ ਨਹੀਂ ਭਾਜੀ, ਮੇਰੇ ਲਾਗੇ ਨਹੀਂ ਕੋਈ ਆਣ ਕੇ ਜਨਾਨੀ ਪੈਂਦੀ, ਡਰਦੀ ਵੀ ਪਤਾ ਨਹੀਂ ਕਦੋਂ ਪੁਲਿਸ ਪੈ ਜਾਣੀ ਹੈ ਤੇ ਕਦੋਂ ਲੈ ਜਾਣਾ ਸਾਨੂੰ ਕਿਸੇ ਨੇ, ਮੇਰੇ ਲਾਗੇ ਨਹੀਂ ਕੋਈ ਆਉਂਦਾ। ਹੁਣ ਮੈਂ ਸਾਰਾ ਦਿਨ ਇਸ ਤਰ੍ਹਾਂ ਹੀ ਪਈ ਰਹਿਣਾ ਰਜਾਈ 'ਚ। ਬੜੀ।